ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੈਂ ਹਾਂ ਬਲਵਿੰਦਰ ਕੌਰ। ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ। ਸੋ ਮੈਂ ਬਲੌਗ ਸਟਾਰਟ ਕਰਤਾ, ਸ਼ਾਮ ਦਾ ਟਾਈਮ ਹੈ ਫਰੈਂਡਸ। ਇਹ ਥੋੜ੍ਹਾ ਜਿਹਾ ਰਹਿੰਦਾ ਸੀਗਾ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਕਿਸੇ ਦਾ ਸੂਟ ਜਿਹੜਾ ਸੀਗਾ ਰੈਡੀ ਕਰਨਾ ਸੀਗਾ, ਅਤੇ ਆਪਾਂ ਨੈੱਟ ਦਾ ਸੂਟ ਸੀਗਾ, ਮਤਲਬ ਫਰੋਕ ਬਣਾਈ ਇਹਦੀ ਇਸ ਤਰ੍ਹਾਂ ਮੋਤੀਆਂ ਦੀ ਲੈਸ ਲਾ ਕੇ, ਅਤੇ ਮਤਲਬ ਕਿ ਬਹੁਤ ਸੋਹਣੀ ਫਰਾਕ ਬਣੀ ਸੀਗੀ। ਇਹਦੇ ਨਾਲ ਆਪਾਂ ਚੋਣਾਂ ਵਾਲਾ ਸ਼ਰਾਰਾ ਰੈਡੀ ਕੀਤਾ ਗਾ। ਸ਼ਰਾਰਾ ਜਿਹੜਾ ਸੀਗਾ ਉਹ ਲੈ ਗਏ ਸੀ ਕਿਉਂਕਿ ਉਹਨਾਂ ਨੇ ਜਾਣਾ ਸੀਗਾ, ਅਤੇ ਮਤਲਬ ਕਿ ਫਿਰ ਉਹ ਕਹਿੰਦੇ ਵੀ ਮਤਲਬ ਉਹਦੇ ਪਾਪਾ ਨੇ ਜਾਣਾ ਸੀਗਾ, ਕਹਿੰਦੇ ਵੀ ਦੂਸਰੇ ਦਿਨ ਮੇਰੇ ਪਾਪਾ ਆਉਣਗੇ, ਤੁਸੀਂ ਆਹ ਫਰਾਕ ਉਹਨੂੰ ਫੜਾ ਦਿਓ। ਅਤੇ ਮੈਨੂੰ ਟਾਈਮ ਨਹੀਂ ਲੱਗਿਆ, ਬਾਹਾਂ ਰਹਿੰਦੀਆਂ ਸੀ ਰੈਡੀ ਕਰਕੇ ਲਾਉਣ ਵਾਲੀਆਂ। ਆਹ ਦੇਖੋ ਫਰੋਕ, ਮਤਲਬ ਇਹ ਸੂਟ ਸੀਗਾ ਫਰੈਂਡਸ, ਮਤਲਬ ਪਲੇਨ ਸਲਵਾਰ ਦੇ ਨਾਲ, ਜਿਵੇਂ ਆਪਾਂ ਨੈੱਟ ਦਾ ਸੂਟ ਕਹਿ ਸਕਦੇ ਹਾਂ, ਅਤੇ ਆਪਾਂ ਸੂਟ ਤੋਂ ਜਿਹੜਾ ਹੈਗਾ ਇਹ ਫਰੋਕ ਬਣਾਈ ਆ। ਨੈੱਟ ਦੀ ਸੀਗੀ ਇਹ। ਮੈਂ ਨੀਚੇ ਡਿਜ਼ਾਈਨਿੰਗ ਕਰਤੀ, ਠੀਕ ਹੈ ਜੀ। ਉੱਪਰ ਜਿਹੜਾ ਮਤਲਬ ਉਹਦੀ ਉੱਪਰ ਬਾਡੀ ਲਾਈ ਹੈ ਜਿਹੜੀ ਉਹ ਵਾਲੀ ਆਪਾਂ ਕਟਿੰਗ ਕਰਕੇ, ਮਤਲਬ ਦਿਮਾਗ ਲਾ ਕੇ ਆਪਾਂ ਕੀਤਾ ਗਾ, ਠੀਕ ਹੈ ਜੀ। ਅਤੇ ਸਾਹਮਣੇ ਮੈਂ ਫਿਲਮ ਵੀ ਦੇਖ ਰਹੀ ਸੀਗੀ। ਟਾਈਮ ਵੀ ਦਿਖਾਇਆ ਤੁਹਾਨੂੰ ਮੈਂ, 5:45 ਵਜੇ ਦਾ ਟਾਈਮ ਆ। ਅਤੇ ਬਾਅਦ 'ਚ ਆਪਾਂ ਸਬਜ਼ੀ ਮੇਰੀ ਬਣੀ ਪਈ ਸੀ, ਇਸ ਲਈ ਮੈਂ ਕਿਹਾ ਚਲੋ ਹੁਣ ਮੈਂ ਕਰ ਲੈਂਦੀ ਹੈਗੀ। ਅਤੇ ਬਾਹਾਂ ਮੈਂ ਰੈਡੀ ਕਰ ਰਹੀ ਹਾਂ, ਦੇਖੋ ਲੈਸ ਲਾ ਰਹੀ ਹਾਂ ਮੈਂ।
वो चाहे कितना ही घटिया हो, लेकिन वो वो चाहे कितना ही महान हो, लेकिन उसके लिए कुछ भी नहीं।
ਤੇ ਫਰੈਂਡਸ, ਨਾਲ ਨਾਲ ਨਾ ਫਿਲਮ ਵੀ ਦੇਖ ਰਹੀ ਸੀ ਮੈਂ। ਮੈਂ ਕਿਹਾ ਚਲੋ ਨਾਲ ਨਾਲ ਵੀ ਬੋਰਿੰਗ ਜਿਹੀ ਨਹੀਂ ਹੁੰਦਾ ਹੈਗਾ ਬੰਦਾ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਕਰ ਹੀ ਲੈਂਦੇ ਹਾਂ। ਵੈਸੇ ਪਹਿਲਾਂ ਮੈਂ ਮਤਲਬ ਮਜਬੂਰੀ 'ਚ ਕਰ ਰਹੀ ਹਾਂ ਫਰੈਂਡਸ, ਮੇਰੀ ਸਿਹਤ ਵੀ ਠੀਕ ਨਹੀਂ ਹੈਗੀ ਸੀ, ਅਤੇ ਕਿਉਂਕਿ ਆਪਾਂ ਬਣਾ ਕੇ ਦੇਣਾ ਸੀ ਤਾਂ ਕਰਕੇ। ਸਾਰਾ ਦਿਨ ਮੈਂ ਨਾ ਪਹਿਲਾਂ ਧੁੱਪੇ ਪਈ ਰਹੀ 2 ਘੰਟੇ ਚਾਹ ਬਣਾ ਕੇ, ਠੀਕ ਹੈ ਜੀ, ਉੱਪਰ ਧੁੱਪੇ ਪੈ ਗਈ, ਨਹੀਂ ਤਾਂ ਮੈਂ ਪਹਿਲਾਂ ਕਰ ਦੇਣਾ ਸੀ। ਫਿਰ ਮੇਰੀ ਸਿਹਤ ਜਿਹੀ ਡਾਊਨ ਹੋ ਗਈ ਅਤੇ ਮੈਂ ਗੋਲੀ ਲੈ ਕੇ ਨਾ ਉੱਪਰ ਧੁੱਪੇ ਪੈ ਗਈ ਸੀਗੀ। ਅਤੇ ਹੁਣ ਮੈਂ ਨੀਚੇ ਆਈ ਸੀਗੀ, ਮੈਂ ਕਿਹਾ ਚਲੋ ਹੁਣ ਵੀ ਆਪਾਂ ਨਾ ਉਹ ਕਰ ਲੈਂਦੇ ਹੈਗੇ। ਨੀਚੇ ਆ ਕੇ ਤਾਂ ਫਰੈਂਡਸ ਮੈਂ ਕਾਫੀ ਟਾਈਮ ਦੀ ਨੀਚੇ ਆਈ ਸੀਗੀ, ਚਾਹ ਵਗੈਰਾ ਬਣਾਈ, ਚਾਹ ਮੰਮੀ ਹੁਣਾਂ ਨੂੰ ਦੇ ਕੇ ਉਦੋਂ ਬਾਅਦ ਆਪ ਪੀਤੀ, ਫਿਰ ਤਰਨ ਨੂੰ ਪਿਆਈ, ਅਤੇ ਫਿਰ ਮੈਂ ਆਪਣੀ ਮਸ਼ੀਨ ਡਾਹ ਲਈ ਸੀਗੀ। ਮੈਂ ਕਿਹਾ ਚਲੋ ਕਰ ਲੈਂਦੀ ਹਾਂ, ਹਜੇ ਹੈਗਾ ਟਾਈਮ ਮੇਰੇ ਕੋਲ। 5:45 ਵਜੇ ਸੀ ਉਦੋਂ ਤਾਂ, ਮਤਲਬ ਕਿ ਮੈਂ ਬੈਠੀ 5:30 ਵਜੇ ਮਸ਼ੀਨ ਡਾਹੀ ਸੀ ਫਰੈਂਡਸ ਮੈਂ। ਅਤੇ ਫਿਰ ਮੈਂ ਕਿਹਾ ਚਲੋ ਵੀ ਲਾ ਲੈਂਦੇ ਹਾਂ ਘੰਟਾ, ਤਿਆਰ ਕਰ ਦਿੰਦੇ ਹਾਂ। ਬਾਕੀ ਇਹਦੇ 'ਤੇ ਆਪਾਂ ਉਹ ਵੀ ਲਾਉਣੇ ਸੀਗੇ, ਬੈਕ 'ਤੇ ਲਟਕਣੇ ਵੀ ਲਾਉਣੇ ਸੀਗੇ। ਦੇਖੋ ਤਰਨ ਆ ਗਿਆ ਬਾਹਰ ਖੇਡ ਕੇ, ਅਤੇ ਖਾਣ ਨੂੰ ਮੰਗੀ ਜਾਂਦਾ ਸੀ। ਮੈਂ ਇਹਨੂੰ ਕੌਲੀ 'ਚ ਪਾ ਕੇ ਦਿੱਤੇ, ਮੈਂ ਕਿਹਾ ਕੁਛ ਖਾ ਲਾ, ਭੁੱਖ ਲੱਗੀ ਆ ਕਹਿੰਦਾ। ਮੇਰੇ ਕੋਲ ਨਾ ਫਰਾਈ ਕੀਤੇ ਹੋਏ ਕੁਰਕੁਰੇ ਪਏ ਸੀਗੇ, ਆਪਾਂ ਉਹ ਦਿੱਤੇ ਸੀ।
ਲਓ ਜੀ, ਫਰਾਕ ਆਪਣੀ ਹੋ ਗਈ ਤਿਆਰ ਤੇ ਮੈਂ ਤੁਹਾਨੂੰ ਨਾ ਪਾ ਕੇ ਦਿਖਾਈ ਇੱਕ ਵਾਰੀ ਵੀ ਇਹਦਾ ਕਿਸ ਤਰ੍ਹਾਂ ਦੀ ਲੁੱਕ ਆਈ ਆ। ਦੇਖੋ, ਇਸ ਤਰ੍ਹਾਂ ਆਪਾਂ ਬਾਹਾਂ ਬਣਾਈਆਂ ਨੇਗੀਆਂ, ਨੀਚੇ ਘੇਰੇ ਤੇ ਲੈਸ ਲਾ ਕੇ, ਤੇ ਇਹ ਮਤਲਬ ਵਲ ਪਾਏ ਆਪਾਂ ਨੀਚੇ ਵੀ ਆਪਾਂ ਇਸ ਤਰ੍ਹਾਂ ਲੈਸ ਲਾਈ ਆ। ਲਓ ਜੀ, ਕਿਚਨ 'ਚ ਆ ਗਈ ਸੀ, ਕਾਫੀ ਟਾਈਮ ਤੋਂ ਮੈਂ ਕਿਚਨ 'ਚ ਆਈ ਹੋਈ ਹਾਂ ਫਰੈਂਡਸ। ਰੋਟੀ ਵਗੈਰਾ ਬਣਾ ਲਈ, ਸਬਜ਼ੀ ਆਪਾਂ ਬਣਾਈ ਹੋਈ ਸੀਗੀ ਮੇਥੀ ਦੀ ਤੇ ਦੁਪਹਿਰੇ ਬਣਾਈ ਸੀਗੀ, ਤੇ ਮੇਰੇ ਕੋਲ ਦਹੀਂ ਪਿਆ ਸੀ, ਮੈਂ ਕਿਹਾ ਚਲੋ ਰਾਇਤਾ ਬਣਾ ਲੈਂਦੇ ਆਪਾਂ। ਬੂੰਦੀ ਪਾ ਕੇ ਰਾਇਤਾ ਬਣਾਇਆ ਤੇ ਆਪਾਂ ਸਾਰਾ ਕੁਛ ਪਾਇਆ ਇਹਦੇ ਵਿੱਚ, ਮਤਲਬ ਕਿ ਪਿਆਜ਼ ਕੱਟ ਕੇ ਪਾਏ ਆ, ਧਨੀਆ ਪਾਇਆ, ਹਰੀ ਮਿਰਚ ਪਾਈ ਆ, ਨਮਕ, ਠੀਕ ਹੈ ਜੀ, ਥੋੜ੍ਹੀ ਜਿਹੀ ਮਿਰਚ ਵੀ ਪਾਈ ਆ ਲਾਲ। ਤੇ ਮੈਂ ਤੁਹਾਨੂੰ ਦਿਖਾ ਰਹੀ ਸੀਗੀ। ਰਾਇਤਾ ਵੈਸੇ ਤਕਰੀਬਨ ਸਾਰਿਆਂ ਨੂੰ ਹੀ ਪਸੰਦ ਹੁੰਦਾ, ਮੈਨੂੰ ਵੀ ਬਹੁਤ ਪਸੰਦ ਆ, ਬੱਚਿਆਂ ਨੂੰ ਵੀ ਪਸੰਦ ਆ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਬਣਾ ਹੀ ਲੈਂਦੀ ਹਾਂ ਥੋੜ੍ਹਾ ਜਿਹਾ। ਤੇ ਥੋੜ੍ਹਾ ਜਿਹਾ ਦਹੀਂ ਪਿਆ ਸੀ, ਕੁਛ ਦਹੀਂ ਜਿਹੜਾ ਸਵੇਰੇ ਖਾ ਲਿਆ ਸੀ ਫਰੈਂਡਸ। ਤੇ ਮੈਂ ਕਿਹਾ ਚਲੋ ਬੂੰਦੀ ਵਗੈਰਾ ਪਾ ਕੇ ਆਪਾਂ ਰਾਇਤਾ ਬਣਾਉਣੇ ਹੈਗੇ। ਤੇ ਫਿਰ ਮੈਂ ਫੜਾਉਂਗੀ ਜੀ ਰੋਟੀ ਸਾਰਿਆਂ ਨੂੰ, ਮੰਮੀ ਪਾਪਾ ਜੀ ਨੂੰ। ਸਰਦਾਰ ਜੀ ਵੀ ਆ ਗਏ ਸੀਗੇ।
ਲਓ ਜੀ, ਹੁਣ ਲੱਗ ਸੀਗੀ ਮੈਂ ਮੰਮੀ ਹੁਣਾਂ ਨੂੰ ਰੋਟੀ ਫੜਾਉਣ ਵਾਸਤੇ, ਤੇ ਮਤਲਬ ਕਿ ਥੋੜ੍ਹਾ ਥੋੜ੍ਹਾ ਰਾਇਤਾ ਤੇ ਨਾਲ ਆਪਾਂ ਸਬਜ਼ੀ ਦੇਵਾਂਗੇ ਜੀ ਮੇਥੀ ਦੀ। ਆਲੂ ਮੇਥੀ ਬਣਾਈ ਸੀ, ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਮੈਂ ਨਹੀਂ ਸੀ ਬਣਾਈ, ਮੰਮੀ ਨੇ ਬਣਾਈ ਸੀ, ਕਿਉਂਕਿ ਜਿਵੇਂ ਤੁਹਾਨੂੰ ਮੈਂ ਦੱਸਿਆ ਦੁਪਹਿਰੇ ਮੇਰੀ ਸਿਹਤ ਡਾਊਨ ਹੋ ਗਈ ਸੀਗੀ ਤੇ ਫਿਰ ਮੈਂ ਦਵਾਈ ਲੈ ਕੇ ਪੈ ਗਈ ਸੀ। ਕਾਫੀ ਦਿਨਾਂ ਤੋਂ ਫਰੈਂਡਸ ਮੇਰੀ ਸਿਹਤ ਠੀਕ ਨਹੀਂ ਹੈਗੀ, ਮਤਲਬ ਖੰਘ, ਜ਼ੁਕਾਮ ਤੇ ਬੁਖਾਰ ਵਗੈਰਾ ਹੋ ਜਾਂਦਾ। ਦੇਖੋ ਜੀ ਸਬਜ਼ੀ, ਆਲੂ ਨਾ ਮਤਲਬ ਛੋਟੇ ਛੋਟੇ ਸੀਗੇ ਗੋਲ, ਮੰਮੀ ਨੇ ਨਾ ਉਬਾਲ ਕੇ ਪਾਏ ਨੇ ਇਹਦੇ ਵਿੱਚ। ਟੇਸਟੀ ਬਣੀ ਸੀ ਸਬਜ਼ੀ, ਸਾਰਿਆਂ ਨੂੰ ਪਸੰਦ ਆਈ। ਤੇ ਫਿਰ ਮੰਮੀ ਨੇ ਮਗਰੋਂ ਜਿਹੜੀ ਸੀਗੀ ਸਬਜ਼ੀ ਬਣਾ ਲਈ ਸੀਗੀ। ਚਲੋ ਜੀ, ਫਟਾਫਟ ਮੰਮੀ ਉਹਨਾਂ ਨੂੰ ਰੋਟੀ ਫੜਾ ਦਿੰਦੇ ਆ। ਹਾਂਜੀ, ਤੇ ਮੰਮੀ ਪਾਪਾ ਜੀ ਨੂੰ ਦੇਤਾ ਪ੍ਰਸ਼ਾਦਾ। ਠੀਕ ਹੈ ਜੀ, ਸਰਦਾਰ ਜੀ ਆ ਚੁੱਕੇ ਨੇ, ਤੁਸੀਂ ਦੇਖਿਆ ਵੀਡੀਓ 'ਚ। ਤੇ ਚੇਂਜ ਵਗੈਰਾ ਕਰ ਲੈਣਗੇ ਤੇ ਅਸੀਂ ਰੋਟੀ ਵਗੈਰਾ ਹਜੇ ਖਾਣੀ ਹੈ। ਪਹਿਲਾਂ ਮੰਮੀ ਪਾਪਾ ਨੂੰ ਰੋਟੀ ਦੇ ਦਿੱਤੀ ਆ ਮੈਂ, ਇੱਕ ਵਾਰੀ ਫਿਰ ਉਹਨਾਂ ਨੂੰ ਪੁੱਛ ਲਾਂਗੇ। ਨੂਰ ਇੱਧਰ ਤਿਆਰੀ ਕਰ ਰਹੀ ਹੈ ਆਪਣੇ ਪੇਪਰ ਦੀ।
ਬਾਏ ਕਰ, ਬਾਏ।
ਤਰਨ ਕਿੱਥੇ? ਤਰਨ ਇੱਧਰ ਨਾ ਤੁਸੀਂ ਉਹ ਕਰ ਲਿਓ ਮਸ਼ੀਨ ਤੇ, ਮੈਂ ਕੰਮ ਕਰਨਾ ਮਸ਼ੀਨ ਹੈਂ। ਅੰਦਰ ਬੱਚੇ ਮਸਤੀ ਕਰ ਰਹੇ ਸੀਗੇ। ਮੇਰੀ ਮਸ਼ੀਨ ਪਈ ਸੀਗੀ ਬੈੱਡ ਤੇ, ਤੇ ਮੈਨੂੰ ਡਰ ਲੱਗ ਰਿਹਾ ਸੀ ਮੈਂ ਕਿਤੇ ਹੋਰ ਸੱਟ ਸੁੱਟ ਨਾ ਖਾ ਲੈਣ, ਕਿਉਂਕਿ ਮੈਂ ਨਾ ਫਰੈਂਡਸ ਕੰਮ ਕਰਨਾ ਸੀਗਾ, ਤਾਂ ਕਰਕੇ ਮੇਰੀ ਮਸ਼ੀਨ ਇੱਥੇ ਪਈ ਸੀ। ਇਹ ਸਲਵਾਰ ਆ ਮੇਰੀ, ਸੂਟ ਆ ਇਹ ਫਰੈਂਡਸ ਮੇਰਾ, ਮਤਲਬ ਸਾਰਾ ਸੂਟ ਤਿਆਰ ਆ, ਬਸ ਕੱਲੀ ਨਾ ਇਹਦੀਆਂ ਮੂਹਰੀਆਂ ਬਣਾਉਣ ਵਾਲੀ ਰਹਿੰਦੀਆਂ ਨੇ। ਮੈਂ ਕਿਹਾ ਚਲੋ ਹੁਣ ਮਸ਼ੀਨ ਡਾਹੀ ਵੀ ਆਪਾਂ ਇਹ ਵੀ ਕੰਮ ਪੂਰਾ ਕਰ ਦਈਏ। ਬਹੁਤ ਜ਼ਿਆਦਾ ਮਸਤੀ ਕਰ ਰਹੇ ਸੀ ਕੰਬਲ ਦੇ ਵਿੱਚ ਦੋਨੇ ਜਾਣੇ, ਤਰਨ ਤੇ ਜੱਸ। ਜੱਸ ਜੀ ਆਪਣੇ ਸਾਹਮਣੇ ਗੁਆਂਢੀਆਂ ਦਾ ਮਤਲਬ ਮੁੰਡਾ ਗਾ, ਮਤਲਬ ਕਿ ਮਾਮੀ ਜੀ ਦਾ ਪੋਤਾ ਗਾ। ਸਾਡੇ ਮਤਲਬ ਬਹੁਤ ਜ਼ਿਆਦਾ ਇਹਨਾਂ ਨਾਲ ਪਿਆਰ ਹੈਗਾ ਤੇ ਅਸੀਂ ਸਿਰਫ ਮਤਲਬ ਜ਼ਿਆਦਾ ਇਹਨਾਂ ਦੇ ਇਹੀ ਘਰ ਨਾਲ ਵਰਤਦੇ ਹਾਂ ਜਦੋਂ ਦਾ ਮੇਰਾ ਵਿਆਹ ਹੋਇਆ, ਤੇ ਸਾਡਾ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਕੋਈ ਫਰਕ ਨਹੀਂ ਹੈਗਾ। ਤੇ ਉਹ ਇੱਧਰ ਪਹਿਲਾਂ ਮੇਰੇ ਬੱਚੇ ਉੱਥੇ ਪਲੇ ਨੇ, ਹੁਣ ਇਹ ਸਾਡੇ ਕੋਲੇ ਮਤਲਬ ਰਹਿੰਦਾ ਗਾ ਸਾਰਾ ਦਿਨ ਤੇ ਖੇਡਦਾ ਰਹਿੰਦਾ ਗਾ। ਆਪਾਂ ਪੂਰਾ ਧਿਆਨ ਰੱਖਦੇ ਹਾਂ ਇਹਦਾ। ਪਹਿਲਾਂ ਮੇਰੇ ਬੱਚਿਆਂ ਨੂੰ ਮਾਮਾ ਮਾਮੀ ਨੇ ਪਾਲਿਆ ਹੈ ਨਾ।
ਤੇ ਮੰਮੀ ਪਾਪਾ ਜੀ ਨੂੰ ਰੋਟੀ ਆਪਾਂ ਦੇ ਦਿੱਤੀ ਆ ਤੇ ਨੂਰ ਨੇ ਵੀ ਹਲੇ ਖਾਣੀ ਆ। ਸਰਦਾਰ ਜੀ ਕਹਿੰਦੇ ਠਹਿਰ ਕੇ ਖਾਣੀ ਹੈਗੀ ਰੋਟੀ, ਫਿਰ ਚਲੋ ਸਰਦਾਰ ਜੀ ਕਹਿੰਦੇ ਠਹਿਰ ਕੇ ਰੋਟੀ ਖਾਣੀ ਆ, ਆਪਾਂ ਠਹਿਰ ਕੇ ਖਾਵਾਂਗੇ। ਤੇ ਮੈਂ ਚਿਰ ਜਿਹੜੀ ਹੈਗੀ ਆ ਆਪਣਾ ਮਸ਼ੀਨ 'ਤੇ ਕੰਮ ਕਰ ਲੈਂਦੀ ਹਾਂ। ਮਤਲਬ ਮੈਨੂੰ ਨਾ ਕਿਉਂਕਿ ਸਵੇਰੇ ਨਾ ਆਪਣੇ ਮਤਲਬ ਕਿ ਰਿਸ਼ਤੇਦਾਰੀ 'ਚ ਮਰਗ ਹੋ ਗਈ ਤੇ ਆਪਾਂ ਉੱਥੇ ਜਾਣਾ ਵਾ ਭੋਗ 'ਤੇ, ਲੋਕਲ ਹੀ ਜਾਣਾ ਆਪਾਂ, ਲੋਕਲ ਹੀ ਰਹਿੰਦੇ ਨੇ ਉਹ ਰਿਸ਼ਤੇਦਾਰ ਜਿਨ੍ਹਾਂ ਦੇ ਆਪਾਂ ਜਾਣਾ। ਬਾਕੀ ਐਂ ਨਾ ਸਿਰ ਦੁਖਣ ਲੱਗ ਜਾਂਦਾ ਜੇ ਰਾਤ ਨੂੰ ਮਤਲਬ ਉਹ ਕਰ ਲਈਏ ਆਪਾਂ। ਤੁਸੀਂ ਦੇਖ ਰਹੇ ਹੋ ਇੱਥੇ ਇੱਥੇ ਸਵੈਲਿੰਗ ਹੋਣ ਲੱਗ ਜਾਂਦੀ ਆ ਆਹ ਚੀਜ਼ 'ਚ, ਆਹ ਚੀਜ਼ 'ਚ ਇੱਥੇ ਤੇ ਸਵੈਲਿੰਗ ਹੋਣ ਲੱਗ ਜਾਂਦੀ ਆ, ਤਾਂ ਕਰਕੇ ਥੋੜ੍ਹਾ ਜਿਹਾ ਮੈਂ ਰਾਤ ਨੂੰ ਸਿਲਾਈ ਦਾ ਕੰਮ ਘੱਟ ਕਰਦੀ ਹਾਂ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਇਆ ਆਪਾਂ ਉਹ ਸੂਟ ਫਰੋਕ ਰੈਡੀ ਕੀਤੀ ਆ। ਸੋ ਤੁਸੀਂ ਦੱਸਿਓ ਹੈ ਨਾ ਵੀ ਉਹ ਫਰੋਕ ਜਿਹੜੀ ਰੈਡੀ ਕੀਤੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਨਾ, ਤੇ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ ਉਹ ਵੀ ਜ਼ਰੂਰ ਦੱਸਿਆ ਕਰੋ ਹੈ ਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਚਲੋ ਜੀ, ਮਿਲਦੇ ਕਿਸੇ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।